ਖੇਤ 'ਚ ਕੰਮ ਕਰਦੇ ਹੋ?
ਹਾਂਜੀ, ਕਰੀਦਾ ਜੀ। ਮੈਂ ਉਦੋਂ ਕੋਈ ਘੱਟੋ ਘੱਟ ਗਿਆਰਾਂ ਬਾਰਾਂ ਸਾਲਾਂ ਦਾ ਸੀ ਜਦੋਂ ਡੈਡੀ ਨਾਲ ਹੱਥ ਵਟਾਉਣ ਲੱਗ ਗਿਆ ਜੀ ਖੇਤਾਂ 'ਚ। ਡੇਅਰੀ ਦਾ ਵੀ ਕਰੀਦਾ ਜੀ, ਦੁੱਧ ਵੀ ਪਾਈਦਾ, ਖੇਤੀ ਵੀ ਕਰੀਦੀ ਹੈ ਜੀ, ਸਾਰਾ ਕੰਮ ਕਰੀਦਾ, ਨਾਲ ਪੜ੍ਹਦੇ ਵੀ ਆ ਜੀ ਬਾਰ੍ਹਵੀਂ 'ਚ।
ਸਕੂਲ ਦੇ ਵਿੱਚੋਂ ਸਮਾਂ ਕੱਢ ਲੈਂਦੇ ਹੁੰਦੇ ਹੋ ਸਾਰੇ ਕੰਮ?
ਸਕੂਲ 'ਚ ਕੱਢਣਾ ਹੀ ਪੈਂਦਾ ਜੀ ਹੁਣ।
ਕੀ ਲੱਗਦਾ ਬਾਹਰ ਜਾ ਕੇ ਜ਼ਿਆਦਾ ਜ਼ਿੰਦਗੀ ਸੌਖੀ ਆ ਕਿ ਇੱਥੇ ਸੌਖੀ ਬਣ ਜੂ?
ਇੱਥੇ ਸੌਖੀ ਹੈ ਜੀ, ਇੱਥੇ ਉੱਥੇ ਜਾ ਕੇ ਆਪਾਂ ਨੌਕਰੀ ਕਰਨੀ ਹੈ, ਇੱਥੇ ਆਪਣੇ ਖੇਤਾਂ 'ਚ ਕਰ ਲਓ।
ਉਹ ਤਾਂ ਪਹਿਲਾਂ ਹੀ ਕਹਿੰਦੇ ਵੀ ਜਿਹੜੀ ਝੋਨਾ ਜਰਾ ਘੱਟ ਲਾਓ ਕਿਉਂਕਿ ਪਾਣੀ ਧਰਤੀ ਦਾ ਨੇੜ ਹੁੰਦਾ ਜਾ ਰਿਹਾ।
ਫਿਰ ਹੋਰ ਫਸਲਾਂ ਦੇ ਐਮ ਐਸ ਪੀ ਦੇ ਦੇਣ ਜੀ, ਅਸੀਂ ਛੱਡ ਦਿੰਦੇ ਝੋਨਾ ਜੀ।
ਤੇ ਖੇਤੀ ਵੱਲ ਨੂੰ ਭੱਜਦੇ ਹੋ, ਪੰਜਾਬ ਨੂੰ ਖੁਸ਼ਹਾਲ ਬਣਾਉਣਾ ਚਾਹੁੰਦੇ ਹੋ, ਤਾਂ ਫਿਰ ਖੇਤੀ ਵੱਲ ਨੂੰ ਕਿਵੇਂ ਮੁੜੋਗੇ ਤੇ ਖੇਤੀ ਨੂੰ ਖੁਸ਼ਹਾਲ ਕਿਵੇਂ ਬਣਾਓਗੇ?
ਹੁਣ ਇਹਨਾਂ ਨੂੰ ਤਾਂ ਕਹੀਦਾ ਵੀ ਨਾ ਜਾਓ ਬਾਹਰ, ਕਰੋ ਕੰਮ ਆਪਣੇ ਖੇਤਾਂ 'ਚ, ਇਹ ਪੈਲੀਆਂ ਵੇਚ ਵੇਚ ਕੇ ਬਾਹਰ ਭੱਜਦੇ ਨੇ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਹਰਮਨਪ੍ਰੀਤ ਸਿੰਘ ਜੀ।
ਹਰਮਨਪ੍ਰੀਤ ਸਿੰਘ ਜੀ, ਤੁਸੀਂ ਕੀ ਕਰਦੇ ਹੋ
ਆਪਾਂ ਇਹ ਪਲੱਸ ਟੂ 'ਚ ਹਾਂ ਜੀ, ਪਲੱਸ ਟੂ ਕਰ ਰਹੇ ਹਾਂ ਜੀ।
ਜੀ?
ਹਾਂਜੀ।
ਕੀ ਗੋਲ ਰੱਖਿਆ ਵੀ ਅੱਗੇ ਕੀ ਬਣਨਾ?
ਗੋਲ ਜੀ ਜਾਂ ਤਾਂ ਘਰੇ ਖੇਤੀਬਾੜੀ ਕਰਾਂਗੇ ਜਾਂ ਬਾਹਰ ਜਾਵਾਂਗੇ ਜੀ।
ਦੋ ਹੀ ਮੁੱਦੇ ਨੇ ਵੀ ਜਾਂ ਬਾਹਰ ਦੇ ਜਾਂ ਖੇਤੀਬਾੜੀ ਦਾ। ਹੁਣ ਖੇਤੀਬਾੜੀ ਤਾਂ ਪਹਿਲਾਂ ਹੀ ਬਹੁਤ ਰੋਲੀ ਹੋਈ, ਕਹਿੰਦੇ ਨੇ ਵੀ ਕਿਸਾਨ ਐਮਐਸਪੀ ਲਈ ਲੜ ਰਹੇ ਨੇ ਤੇ ਬਹੁਤ ਜ਼ਿਆਦਾ ਤੁਸੀਂ ਦੇਖ ਰਹੇ ਹੋ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਕਿਵੇਂ ਜਿਹੜਾ ਹਾਲਾਤ ਵਿਗੜੇ ਹੋਏ ਨੇ, ਕਈ ਕਿਸਾਨ ਸ਼ਹੀਦ ਵੀ ਹੋ ਗਏ। ਜਿਹੜਾ ਪਹਿਲਾ ਪਿਛਲਾ ਕਿਸਾਨੀ ਅੰਦੋਲਨ ਚੱਲਿਆ ਸੀ ਉਹਦੇ ਵਿੱਚ ਵੀ ਸੱਤ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ ਸੀ। ਤੇ ਹੁਣ ਜ਼ਿਆਦਾ ਖੇਤੀ ਹੈ ਜਾਂ ਬਾਹਰ ਦਾ?
ਹਾਂਜੀ।
ਤੇ ਹੁਣ ਤੁਸੀਂ ਖੇਤੀ ਤਾਂ ਇਹ ਕਹਿ ਰਹੇ ਨੇ ਕਿ ਲਾਹੇਵੰਦ ਧੰਦਾ ਹੀ ਨਹੀਂ, ਫਿਰ ਤੁਸੀਂ ਜੇ ਹੋ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਚਾਹੁੰਦੇ ਹੋ ਤਾਂ ਫਿਰ ਖੇਤੀ ਵੱਲ ਨੂੰ ਕਿਵੇਂ ਮੁੜੋਗੇ ਤੇ ਖੇਤੀ ਨੂੰ ਖੁਸ਼ਹਾਲ ਕਿਵੇਂ ਬਣਾਓਗੇ?
ਖੇਤੀ ਨੂੰ ਮੁੜਨਾ ਹੀ ਪੈਣਾ ਜੀ ਹੁਣ, ਆਖਰ ਨੂੰ ਰੋਟੀ ਵੀ ਤਾਂ ਖਾਣੀ ਹੀ ਹੈ ਜੀ।
ਤੇ ਫਿਰ ਖੁਸ਼ਹਾਲੀ ਵੱਲ ਲੈ ਕੇ ਕੀ ਆਉਂਗੇ ਜਦੋਂ ਬਾਹਰ ਦੇ ਸੁਪਨਾ ਦੇਖ ਲਓਗੇ?
ਹੁਣ ਇਹਨਾਂ ਨੂੰ ਤਾਂ ਕਹੀਦਾ ਵੀ ਨਾ ਜਾਓ ਬਾਹਰ, ਕਰੋ ਕੰਮ ਆਪਣੇ ਖੇਤਾਂ 'ਚ, ਇਹ ਪੈਲੀਆਂ ਵੇਚ ਵੇਚ ਕੇ ਬਾਹਰ ਭੱਜਦੇ ਨੇ ਜੀ।
ਕਿੰਨੇ ਤੁਸੀਂ ਖੇਤ 'ਚ ਕੰਮ ਕਰਦੇ ਹੋ?
ਹਾਂਜੀ, ਕਰੀਦਾ ਜੀ। ਮੈਂ ਉਦੋਂ ਕੋਈ ਘੱਟੋ ਘੱਟ ਗਿਆਰਾਂ ਬਾਰਾਂ ਸਾਲਾਂ ਦਾ ਸੀ ਜਦੋਂ ਡੈਡੀ ਨਾਲ ਹੱਥ ਵਟਾਉਣ ਲੱਗ ਗਿਆ ਜੀ ਖੇਤਾਂ 'ਚ।
ਖੇਤਾਂ ਵਿੱਚ ਜਾਂਦੇ ਹੋ, ਪੱਠੇ ਵੱਢ ਕੇ ਲਿਆਉਂਦੇ ਹੋ?
ਹਾਂਜੀ, ਵੱਢਦੇ ਹਾਂ ਜੀ।
ਆਪ ਵੱਢਦੇ ਹੋ?
ਹਾਂਜੀ, ਮੱਝਾਂ ਵੀ ਰੱਖੀਆਂ ਨੇ ਜੀ।
ਤੇ ਕਿੰਨੀਆਂ ਮੱਝ ਡੰਗਰ, ਪਸ਼ੂ ਮਾਲ ਕਿੰਨਾ?
ਆਪਣੇ ਕੋਲ ਹੈਗੇ ਨੇ ਸੱਤ ਅੱਠ ਡੰਗਰ ਜੀ।
ਸੱਤ ਅੱਠ ਡੰਗਰ ਨੇ।
ਹਾਂਜੀ।
ਡੈਰੀ ਦਾ ਕੰਮ ਵੀ ਕਰਦੇ ਹੋ ਨਾਲ ਨਾਲ?
ਹਾਂਜੀ, ਡੇਅਰੀ ਦਾ ਵੀ ਕਰੀਦਾ ਜੀ, ਦੁੱਧ ਵੀ ਪਾਈਦਾ, ਖੇਤੀ ਵੀ ਕਰੀਦੀ ਹੈ ਜੀ, ਸਾਰਾ ਕੰਮ ਕਰੀਦਾ, ਨਾਲ ਪੜ੍ਹਦੇ ਵੀ ਆ ਜੀ ਬਾਰ੍ਹਵੀਂ 'ਚ।
ਸਕੂਲ ਦੇ ਵਿੱਚੋਂ ਸਮਾਂ ਕੱਢ ਲੈਂਦੇ ਹੁੰਦੇ ਹੋ ਸਾਰੇ ਕੰਮ ਕਰਨ ਲਈ?
ਸਕੂਲ 'ਚ ਕੱਢਣਾ ਹੀ ਪੈਂਦਾ ਜੀ ਹੁਣ, ਕੱਢਣਾ ਹੀ ਪੈਂਦਾ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਆਪਾਂ ਸਮਾਰਟ ਮਾਈਂਡ 'ਚ ਪੜ੍ਹੀਏ, ਰਾਜਪੁਰੇ ਦੇ ਲਾਗੇ ਜੀ।
ਰਾਜਪੁਰੇ ਦੇ ਲਾਗੇ ਹੈ।
ਹਾਂਜੀ, ਇੱਥੇ ਨਾ ਇੱਥੇ ਰਿਸ਼ਤੇਦਾਰੀ 'ਚ ਆਏ ਹੋਏ ਆ ਜੀ।
ਇੰਨੀ ਦੂਰ ਦਾ ਡਿਸਟੈਂਸ ਕਵਰ ਕਰਦੇ ਹੋ? ਅੱਛਾ, ਇੱਥੇ ਰਿਸ਼ਤੇਦਾਰੀ ਚੋਂ, ਪਿੰਡ ਉੱਧਰ ਹੈ ਕੋਈ?
ਹਾਂਜੀ ਹਾਂਜੀ। ਸੂ ਆਪਾਂ ਸੂਰੋਂ ਪਿੰਡ ਦੇ ਆ ਜੀ।
ਕਿਹੜੇ ਪਿੰਡ ਦੇ ਹੋ?
ਹਾਂਜੀ, ਬਾਕੀ ਸ਼ੰਭੂ ਬਾਰਡਰ 'ਤੇ ਵੀ ਜਾਈਦਾ ਜੀ ਆਪਾਂ, ਉੱਥੇ ਵੀ ਜਾ ਕੇ ਆਪਾਂ ਕਿਸਾਨ ਆਪਾਂ ਖੜੀਦਾ ਜੀ ਕਿਸਾਨਾਂ ਨਾਲ, ਆਪਣੇ ਹੱਕ ਨੇ ਜੀ ਲੈਣੇ, ਲਵਾਂਗੇ ਜੀ ਹੱਕ।
ਤੇ ਕੀ ਲੱਗਦਾ ਬਾਹਰ ਜਾ ਕੇ ਜ਼ਿਆਦਾ ਜ਼ਿੰਦਗੀ ਸੌਖੀ ਆ ਕਿ ਇੱਥੇ ਸੌਖੀ ਬਣ ਜੂ?
ਇੱਥੇ ਸੌਖੀ ਹੈ ਜੀ, ਇੱਥੇ ਉੱਥੇ ਜਾ ਕੇ ਆਪਾਂ ਨੌਕਰੀ ਕਰਨੀ ਹੈ, ਇੱਥੇ ਆਪਣੇ ਖੇਤਾਂ 'ਚ ਕਰ ਲਓ, ਆਪਣੀ ਕਮਾਈ ਕਰ ਲਓ, ਖੇਤ ਵਾਹ ਲਓ।
ਤੇ ਮਿਹਨਤ ਮਜ਼ਦੂਰ ਤਾਂ ਕਿਸਾਨ ਤਾਂ ਜਿਹੜੇ ਹੁਣ ਇਸ ਵੇਲੇ ਤਾਂ ਐਮਐਸਪੀ ਲਈ ਲੜ ਰਹੇ ਨੇ, ਦੂਜੇ ਪਾਸੇ ਪੰਜਾਬ ਸਰਕਾਰ ਕਈ ਚੀਜ਼ਾਂ ਤੋਂ ਮੁੱਖ ਵੀ ਮੋੜਦੀ ਆ।
ਠੀਕ ਆ, ਚਾਹੇ ਕਈ ਵਾਰੀ ਫਸਲ ਮਰ ਜਾਂਦੀ ਹੈ, ਕਦੀ ਤੂਫਾਨ ਆ ਗਿਆ, ਕਦੇ ਗੜੇਮਾਰੀ ਹੋ ਗਈ ਜਾਂ ਕਦੇ ਸੁੰਡੀ ਪੈ ਗਈ, ਕਈ ਤਰ੍ਹਾਂ ਦੇ ਜਿਹੜੇ ਕਿਸਾਨੀ ਆ ਫਸਲ ਨੁਕਸਾਨੀ ਜਾਂਦੀ ਆ, ਤਾਂ ਫਿਰ ਉਹਦੇ ਮੁਆਵਜ਼ਿਆਂ ਨੂੰ ਲੈ ਕੇ ਕਿਸ ਜਿਹੜੀ ਸਰਕਾਰ ਹੈ ਮੁਆਵਜ਼ੇ ਨਹੀਂ ਖੜੇ ਕਰਦੀ। ਕਿੰਨਾ ਕੁ ਲੱਗਦਾ ਵੀ ਮੁਆਵਜ਼ੇ ਜਿਹੜੇ ਨੇ ਉਹ ਸਰਕਾਰ ਨਹੀਂ ਦਿੰਦੀ ਜਾਂ ਫਿਰ ਸਰਕਾਰਾਂ ਨੂੰ ਚਾਹੀਦਾ, ਤਾਂ ਤੁਸੀਂ ਉਹਦੇ ਲਈ ਫਿਰ ਕੀ ਜਿਹੜੇ ਨੌਜਵਾਨ ਹੋ ਤਾਂ ਕਿਵੇਂ ਉਸ ਨੂੰ ਅੱਗੇ ਵਧਾਓਗੇ?
ਸਰਕਾਰ ਨੂੰ ਦੇਣਾ ਚਾਹੀਦਾ ਜੀ। ਨਾਲ ਦਾ ਕਿਸਾਨ ਆਪਣਾ ਮਿਹਨਤ ਕਰਕੇ ਪਾਲਦਾ, ਰੱਬ ਆਉਂਦਾ ਅਤੇ ਨਾਲ ਦਾ ਢਾਹ ਕੇ ਲੰਘ ਜਾਂਦਾ ਜੀ ਸਾਰਾ ਕੁਛ। ਕਿਸਾਨ ਨੂੰ ਕੁਛ, ਸਰਕਾਰ ਨੂੰ ਕੁਛ ਕਰਨਾ ਚਾਹੀਦਾ ਜੀ ਕਿਸਾਨਾਂ ਵਾਸਤੇ, ਦੇਵੇ ਕੋਈ ਕਿਸਾਨ।
ਜੇ ਸਰਕਾਰ ਤਾਂ ਪਹਿਲੇ ਉਸੇ ਤੋਂ ਕਹਿ ਰਹੀ ਵੀ ਐਮਐਸਪੀ ਅਸੀਂ ਦਿੰਦੇ ਨਹੀਂ। ਮੈਂ ਉਹੀ ਸਵਾਲ ਪੁੱਛ ਰਿਹਾ ਤੁਹਾਨੂੰ ਵੀ ਐਮਐਸਪੀ, ਤੁਸੀਂ ਨੌਜਵਾਨ ਹੋ, ਕਿਉਂਕਿ ਜਦ ਤੁਸੀਂ ਸੋਚ ਰੱਖਦੇ ਹੋ ਕਿ ਅਸੀਂ ਕਿਸਾਨੀ ਵੱਲ ਨੂੰ ਜਾਣਾ, ਖੇਤੀ ਕਰਨੀ ਚਾਹੀਦੀ ਹੈ ਜਾਂ ਬਾਹਰ ਜਾਣਾ ਜਾਂ ਖੇਤੀ ਕਰਨੀ ਆ, ਤਾਂ ਪਹਿਲਾ ਸਵਾਲ ਮੈਂ ਖੇਤੀ ਤੇ ਖੜਾਇਆ, ਬਾਹਰ ਦੇ ਵਿੱਚ ਬਾਹਰ ਜਾਣ ਬਾਰੇ ਬਾਅਦ ਚ ਪੁੱਛਦੇ ਆ।
ਐਸ ਐਮ
ਤੇ ਖੇਤੀ ਦੇ ਉੱਤੇ ਖੜ ਕੇ ਜੇ ਖੇਤੀ ਨੂੰ ਵਧਾਉਂਗੇ ਫਿਰ ਅੱਗੇ ਕਿਵੇਂ ਵਧਾਉਂਗੇ?
ਖੇਤੀ ਨੂੰ ਵਧਾਉਣਾ ਹੀ ਪੈਣਾ ਜੀ। ਹੁਣ ਆਪ ਮਿਹਨਤ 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 ਕਰਨੀ ਪੈਣੀ ਹੈ ਜੀ, ਆਪਾਂ ਆਪ ਆਪ ਮਿੱਟੀ ਨਾਲ ਮਿੱਟੀ ਹੋਣਾ ਪੈਣਾ ਜੀ, ਮਿਹਨਤ ਕਰਨੀ ਪੈਣੀ ਹੈ, ਰਾਤ ਦਿਨ ਮਰਨਾ ਪੈਣਾ ਜੀ, ਅਤੇ ਕਣਕ ਜੀਰੀ ਬੀਜਣੀ ਲਾਉਣੀ ਪੈਣੀ ਹੈ ਜੀ। ਹਾਂਜੀ
ਉਹ ਤਾਂ ਪਹਿਲਾਂ ਹੀ ਕਹਿੰਦੇ ਵੀ ਜਿਹੜੀ ਝੋਨਾ ਜਰਾ ਘੱਟ ਲਾਓ ਕਿਉਂਕਿ ਪਾਣੀ ਧਰਤੀ ਦਾ ਹੇਠ ਹੁੰਦਾ ਜਾ ਰਿਹਾ।
ਹਾਂ, ਫਿਰ ਹੋਰ ਫਸਲਾਂ 'ਤੇ ਐਮ ਐਸ ਪੀ ਦੇ ਦੇਣ ਜੀ, ਅਸੀਂ ਛੱਡ ਦਿੰਦੇ ਝੋਨਾ ਜੀ, ਹੋਰ ਫਸਲਾਂ 'ਤੇ ਦੇ ਦੇਣ ਸਾਨੂੰ ਐਮ ਐਸ ਪੀਆਂ।
ਤੇ ਐਮਐਸਪੀ ਤਾਂ ਹਜੇ ਤੇਈ ਫਸਲਾਂ ਦੀ ਉੱਤੇ ਗੱਲ ਹੋ ਰਹੀ ਹੈ, ਇਹ ਤਾਂ ਪੰਜ ਤੇ ਮਸਾਂ ਹੀ ਖੜੀ ਹੈ।
ਉਹ ਹੁਣ ਸਰਕਾਰ ਨੂੰ ਦੇਖਣ ਦੇਣੇ ਪੈਣੀ ਚਾਹੀਦੀ ਹੈ ਜੀ ਫਸਲਾਂ 'ਤੇ ਐਮ ਐਸ ਪੀ ਦੂਜੀਆਂ 'ਤੇ। ਹੁਣ ਜੇ ਹੁਣ ਅਸੀਂ ਆਪਣਾ ਗਰਾਊਂਡ ਵਾਟਰ ਥੱਲੇ ਕਰ ਰਹੇ ਹਾਂ ਜੀ, ਝੋਨੇ 'ਤੇ ਐਮ ਐਸ ਪੀ, ਝੋਨੇ ਨੂੰ ਅਸੀਂ ਪਾੜ ਰਹੇ ਹਾਂ ਅਤੇ ਵੇਚ ਰਹੇ ਹਾਂ, ਉਹਦੇ 'ਤੇ ਐਮ ਐਸ ਪੀ ਆ, ਅਸੀਂ ਇਸੇ ਕਰਕੇ ਕਰ ਰਹੇ ਹਾਂ। ਜੇ ਹੋਰ ਫਸਲਾਂ 'ਤੇ ਐਮ ਐਸ ਪੀ ਆ ਜੇ, ਅਸੀਂ ਉਹ ਗਰੋ ਕਰ ਲਾਂਗੇ, ਕੋਈ ਗੱਲ ਨਹੀਂ।
ਕਈ ਬੰਦੇ ਇਹੋ ਜਿਹੇ ਵੀ ਨੇ ਜਿਹੜੇ ਝੋਨੇ ਨੂੰ ਲਾਉਂਦੇ ਹੀ ਨਹੀਂ ਬਿਲਕੁਲ, ਉਹ ਦੂਜੀਆਂ ਫਸਲਾਂ ਤੋਂ ਲੈ ਕੇ ਵੀ ਕਾਫੀ ਜ਼ਿਆਦਾ ਆਮਦਨ ਲਈ ਕਮਾ ਰਹੇ ਆ। ਤੇ ਕਈ ਤਰ੍ਹਾਂ ਦੇ ਖੇਤੀ ਦੇ ਹੋਰ ਜਾਂ ਦਾਲਾਂ ਹੈ, ਮੂੰਗੀ ਹੈ ਜਾਂ ਹੋਰ ਤਰ੍ਹਾਂ ਦੀ ਤੁਸੀਂ ਸਬਜ਼ੀਆਂ ਬੀਜ ਸਕਦੇ ਹੋ, ਕਈ ਤਰ੍ਹਾਂ ਦਾ ਸਿਸਟਮ ਹੈ ਹਨਾ, ਕਈ ਖੇਤੀਬਾੜੀ ਦੇ ਵਿੱਚ ਬਹੁਤ ਕੁਝ ਆ ਜਾਂਦਾ। ਤਾਂ ਉਹਨੂੰ ਕਿਵੇਂ ਦੇਖਦੇ ਹੋ ਵੀ ਤੁਹਾਨੂੰ ਕਿਸਾਨਾਂ ਨੂੰ ਬਦਲਵੀਂ ਚਾਹੀਦੀ ਹੈ?
ਬਦਲਣੀ ਤਾਂ ਚਾਹੀਦੀ ਹੈ ਜੀ, ਪਰ ਹੁਣ ਐਮ ਐਸ ਪੀ ਖਰਚਾ ਵੀ ਨਹੀਂ ਮੁੜਦਾ ਜੀ, ਫਿਰ ਦੂਜੀ ਫਸਲ 'ਤੇ ਖਰਚਾ ਬਹੁਤ ਹੈ, ਮਿਹਨਤ ਬਹੁਤ ਹੈ ਜੀ। ਹੁਣ ਇਹਦੇ 'ਤੇ ਨਾਲ ਦਾ ਮਿਹਨਤ ਘੱਟ ਹੈ ਜੀ, ਅਮ ਆਮਦਨ ਜ਼ਿਆਦਾ ਹੈ ਜੀ। ਹੁਣ ਜੇ ਸਰਕਾਰ ਦੂਜੀਆਂ ਫਸਲਾਂ 'ਤੇ ਐਮ ਐਸ ਪੀ ਦੇ ਦੇ ਜੀ, ਅਸੀਂ ਦੂਜੀਆਂ ਕਰ ਲਾਂਗੇ, ਮਿਹਨਤ ਕਰ ਲਾਂਗੇ, ਕੋਈ ਚੱਕਰ ਨਹੀਂ।
ਚਲੋ ਜੇ ਤੁਸੀਂ ਖੇਤੀ ਵੱਲ, ਚਲੋ ਤੁਸੀਂ ਇੱਦਾਂ ਹੋਣੇ, ਜੇ ਬਾਹਰ ਵੱਲ ਨੂੰ ਜਾਂਦੇ ਹੋ ਤਾਂ ਬਾਹਰ ਨੂੰ ਕਿਹੜੇ ਮੁਲਕ ਜਾਣਾ ਚਾਹੁੰਦੇ ਹੋ?
ਬਾਹਰ ਜੀ ਹੁਣ ਇਹ ਕੈਨੇਡਾ ਅਮਰੀਕਾ ਹੀ ਨੇ ਜੀ, ਜਾਂ ਯੂਰਪ।
ਨਹੀਂ, ਕੈਨੇਡਾ ਅਮਰੀਕਾ ਕਿਹੜੇ ਜਾਣੇ ਹੋ, ਕੈਨੇਡਾ ਕਿ ਅਮਰੀਕਾ?
ਅਮਰੀਕਾ ਵੀ ਬੈਸਟ ਹੈ ਜੀ, ਕੈਨੇਡਾ ਵੀ ਬੈਸਟ ਹੈ।
ਇੱਕ ਦਾ ਚੋਣੋ ਕਰੋ।
ਕੈਨੇਡਾ ਠੀਕ ਹੈ।
ਕੈਨੇਡਾ ਦੀ ਤਾਂ ਹਾਲ ਪਹਿਲੀ ਭੁੱਖਮਰੀ ਬਹੁਤ ਜ਼ਿਆਦਾ ਹੋਈ ਪਈ, ਉਹ ਤਾਂ ਪਹਿਲਾਂ ਹੀ ਕੱਢਣ ਨੂੰ ਲੱਗੇ ਹੋਏ ਨੇ ਕਿਉਂਕਿ ਉਹਨਾਂ ਨੂੰ ਰਿਸਟ੍ਰਿਕਸ਼ਨ ਲਾ ਦਿੱਤੀਆਂ ਨੇ ਇਕੱਤੀ ਅਪ੍ਰੈਲ ਤੋਂ ਬਾਅਦ, ਉੱਥੇ ਜਿਹੜੀ ਆ ਬਹੁਤ ਜ਼ਿਆਦਾ ਸਖਤੀਆਂ ਕਰ ਦਿੱਤੀਆਂ, ਵੀਜ਼ਾ ਮਿਲਣ 'ਚ ਵੀ ਮੁਸ਼ਕਲ ਆਊਗੀ। ਦੂਜੇ ਪਾਸੇ ਪਹਿਲਾਂ ਤਾਂ ਇਹਨੂੰ ਦੱਸੋ, ਫਿਰ ਅਗਲਾ ਸਵਾਲ ਕਰਦਾ।
ਇਹ ਸਾਡੇ ਇੱਥੋਂ ਦੇ ਨੌਜਵਾਨਾਂ ਨੇ ਕੀਤਾ ਜੀ, ਕੁੜੀਆਂ ਨੇ ਅਤੇ ਬੱਚਿਆਂ ਨੇ, ਵੀ ਇਹ ਕੰਮ ਨਹੀਂ ਹੀ ਕਰਨਾ ਚਾਹੀਦਾ। ਆਪਣੇ ਘਰ ਖੇਤੀ, ਜੇ ਖੇਤੀ ਆਪਾਂ ਕਰ ਲੈਂਦੇ ਅਤੇ ਐਮ ਐਸ ਪੀ ਸਰਕਾਰਾਂ ਦੇ ਦਿੰਦੀਆਂ ਅਤੇ ਆਪਾਂ ਨੂੰ ਨਹੀਂ ਜਾਣਾ ਪੈਂਦਾ ਬਾਹਰ ਜੀ। ਅਤੇ ਕੁਛ ਸਰਕਾਰ ਦੀ ਵੀ ਨਲਾਇਕੀ ਥੋੜ੍ਹੀ ਜਿਹੀ ਇਹਦੇ 'ਚ।
ਨਹੀਂ, ਕੈਨੇਡਾ ਦੇ ਵਿੱਚ ਤਾਂ ਇਸ ਵੇਲੇ ਹਾਲਾਤ ਬੜੇ ਤਣਾਅਪੂਰਨ ਬਣ ਗਏ ਨੇ ਕਿਉਂਕਿ ਭਾਰਤ ਨਾਲ ਤਾਂ ਥੋੜ੍ਹੀ ਆਪਸੀ ਥੋੜ੍ਹੀ ਜਿਹੀ ਤ- ਤਣਾਅਪੂਰਨ ਬਣਿਆ ਇਸ ਕਰਕੇ ਕਿਉਂਕਿ ਹਰਦੀਪ ਸਿੰਘ ਨਿੱਜਰ ਨੂੰ ਲੈ ਕੇ ਜਿਹੜੇ ਵੱਖਵਾਦੀ ਹੈ, ਉਹਦੀ ਕਤਲਕਾਂਡ ਨੂੰ ਲੈ ਕੇ ਕੈਨੇਡਾ ਨੇ ਤਾਂ ਭਾਰਤ ਸਿੱਧੇ ਇਲਜ਼ਾਮ ਚੱਕੇ ਨੇ, ਏਜੰਸੀਆਂ ਦੇ ਸਿੱਧੇ ਨਾਮ ਆ ਗਏ ਨੇ ਤੇ ਕਈ ਤਰ੍ਹਾਂ ਉਹਨਾਂ ਦੇ ਤੇ ਹੁਣ ਤਾਂ ਪਿੱਛੇ ਜੇ ਤਿੰਨ ਜਿਹੜੇ ਬੰਦੇ ਨਿੱਜਰ ਦੇ ਮਾਮਲੇ 'ਚ ਫੜ ਵੀ ਲਏ ਗਏ, ਚੌਥੇ ਦੀ ਵੀ ਪਰਸੋਂ ਉਹ ਜਿਹੜੀ ਉਹਨਾਂ ਨੇ ਦੇ ਦਿੱਤੀ ਹੈ ਕਿ ਨਾਮਜ਼ਦ, ਉਹ ਸੱਚ ਉਹਨੂੰ ਪਛਾਣ ਕਰ ਲਈ ਗਈ ਆ, ਉਹ ਵੀ ਫੜ ਲਿਆ ਗਿਆ। ਤੇ ਹੁਣ ਉਹਦੇ ਮਾਮਲੇ ਕਰਕੇ ਤਾਂ ਪਹਿਲੇ ਹੀ ਤਣਾਅਪੂਰਨ ਨੇ, ਫਿਰ ਤੁਸੀਂ ਕੈਨੇਡਾ ਜਾਣ ਦੀ ਗੱਲ ਕਰ ਰਹੇ।
ਚਲੋ ਜੀ, ਹੁਣ ਇਸ ਗੱਲ ਦਾ ਤਾਂ ਮੈਨੂੰ ਤਾਂ ਨਹੀਂ ਪਤਾ ਜੀ, ਹੁਣ ਮੈਂ ਹੁਣ ਇੰਨੇ ਕੰਮ 'ਚ ਖਿੜਿਆ ਤਾਂ ਨਹੀਂ ਹੈਗਾ ਜੀ। ਬਾਕੀ ਇਹ ਗੱਲ ਕਹਿਣਾ ਚਾਹੁੰਦਾ ਵੀ ਆਪਣੇ ਖੇਤਾਂ 'ਚ ਰੁੱਝੋ ਜੀ, ਜੇ ਖੇਤੀ ਦਾ ਕੰਮ ਨਹੀਂ ਬਣਦਾ ਫਿਰ ਤੁਸੀਂ ਆਪਣੀ ਜੋ ਮਰਜ਼ੀ ਕਰ ਸਕਦੇ ਹੋ, ਤੁਹਾਡੀ ਜ਼ਿੰਦਗੀ ਹਾਂ ਜੀ।
ਜੀ। ਨੌਜਵਾਨ ਦੇ ਵਿਚਾਰ ਇੱਦਾਂ ਇਹੀ ਨੇ ਕਿ ਵੀ ਅਸੀਂ ਬਾਹਰ ਜਾਂ ਫਿਰ ਜਾਂ ਬਾਹਰ ਚੱਲ ਜਾਓ ਜਾਂ ਖੇਤੀ ਕਰੋ। ਜੇ ਖੇਤੀ ਕਰਨੀ ਹੈ ਤਾਂ ਫਿਰ ਤੁਹਾਨੂੰ ਆਪਣੀ ਜ਼ਮੀਨ ਨਾਲ ਜੁੜਨਾ ਪੈਣਾ ਤੇ ਮਿੱਟੀ ਨਾਲ ਮਿੱਟੀ ਹੋਣਾ ਹੀ ਪੈਣਾ, ਤਾਂ ਤੁਸੀਂ ਉਸ ਪਾਸੇ ਜਾ ਸਕਦੇ ਹੋ। ਤੇ ਜੇ ਕਰ ਤੁਸੀਂ ਬਾਹਰ ਨੂੰ ਜਾਂਦੇ ਹੋ ਤਾਂ ਫਿਰ ਉਹ ਕਹਿੰਦੇ ਵੀ ਕੈਨੇਡਾ ਜਾਣਾ, ਤੇ ਮੈਂ ਜਿਵੇਂ ਦੱਸ ਚੁੱਕਿਆ ਕਿ ਕੈਨੇਡਾ ਦੇ ਹਾਲਾਤ ਇਸ ਵੇਲੇ ਬਹੁਤ ਜ਼ਿਆਦਾ ਮਾੜੇ ਨੇ। ਉੱਥੇ ਰਹਿਣ ਲਈ ਵੀ ਜਿਹੜਾ ਜਗ੍ਹਾ ਤੁਹਾਨੂੰ ਲੈਣੀ ਬਹੁਤ ਮੁਸ਼ਕਲ ਹੋ ਜਾਊਗੀ, ਕਿਉਂਕਿ ਹਾਲਾਤ ਉਸ ਜਗ੍ਹਾ ਤੇ ਇਸ ਵੇਲੇ ਨੇ। ਅੰਤਰਰਾਸ਼ਟਰੀ ਪੱਧਰ ਦੇ ਉੱਤੇ ਬਹੁਤ ਜ਼ਿਆਦਾ ਕੈਨੇਡਾ ਨੇ ਉਹਦੇ ਉੱਤੇ ਰਿਸਟ੍ਰਿਕਸ਼ਨਾਂ ਲਾ ਦਿੱਤੀਆਂ ਨੇ, ਜਿਸ ਕਰਕੇ ਜੇ ਅਸੀਂ ਇਹੀ ਸੁਨੇਹਾ ਦੇਵਾਂਗੇ ਕਿ ਵੀ ਜੇ ਕੈਨੇਡਾ ਨੂੰ ਜਾਣਾ ਤਾਂ ਉਸ ਤੋਂ ਪਹਿਲਾਂ ਸਾਰੀ ਜਾਣਕਾਰੀ ਕੈਨੇਡਾ ਦੇ ਬਾਰੇ ਤੁਹਾਨੂੰ ਲੈ ਲੈਣੀ ਚਾਹੀਦੀ ਹੈ, ਉਸ ਤੋਂ ਬਾਅਦ ਤੁਸੀਂ ਬਾਹਰ ਦਾ ਰੁਖ ਕਰੋ, ਨਹੀਂ ਤਾਂ ਫਿਰ ਖੇਤਾਂ ਦੇ ਵਿੱਚ ਜੁਟੋ ਤੇ ਮਿੱਟੀ ਨਾਲ ਮਿੱਟੀ ਹੋ ਕੇ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਓ।